ਐਵਰੀਵਨ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਕਈ ਦਿਨਾਂ ਬਾਅਦ ਆਪਾਂ ਫੇਰ ਤੁਹਾਡੇ ਸਾਰਿਆਂ ਦੇ ਸਾਹਮਣੇ ਆਏ ਆ ਇੱਕ ਨਵੀਂ ਟਿਪਸ ਦੇ ਨਾਲ, ਇੱਕ ਨਵੀਂ ਟ੍ਰਿਕ ਦੇ ਨਾਲ। ਤੇ I hope ਤੁਹਾਨੂੰ ਇਹ ਵਾਲੀ ਟਿਪਸ ਵੀ ਵਧੀਆ ਲੱਗੂਗੀ, ਹਨਾ। ਤੇ ਦੇਖੋ, ਆਪਾਂ ਸਿਰਫ ਉਹ ਵੀਡੀਓ ਬਣਾਉਂਦੇ ਆ ਜੋ ਕਿ ਤੁਹਾਡੇ ਕੰਮ ਆਵੇ, ਹਨਾ, ਜੋ ਕਿ ਤੁਹਾਡੇ ਕੰਮ ਆਵੇ, ਤੁਹਾਨੂੰ ਕੋਈ ਫਾਇਦਾ ਹੋਵੇ। ਉਸ ਲਈ ਮੈਂ ਉਹ ਵਾਲੇ ਟਿਪਸ ਲੈ ਕੇ ਆਨੀ ਹੁੰਨੀ ਆ ਜੋ ਮੇਰੇ ਖੁਦ ਦੇ ਐਕਸਪੀਰੀਅੰਸ ਹੁੰਦਾ, ਜੋ ਮੈਂ ਖੁਦ ਐਕਸਪੀਰੀਅੰਸ ਕਰਿਆ ਹੁੰਦਾ ਨਾ, ਮੈਂ ਉਹ ਜ਼ਿਆਦਾ ਟਿਪਸ ਬਣਾਉਂਦੀ ਹੁੰਨੀ ਆ। ਕੋਈ ਫਾਲਤੂ ਕੇ ਕੋਈ ਫੇਕ ਮੇਰੇ ਟਿਪਸ ਨਹੀਂ ਹੁੰਦੇ ਕੋਈ ਵੀ। ਮਤਲਬ ਮੈਂ ਇਹ ਨਹੀਂ ਹੈ ਵੀ ਦੂਜੇ ਦੀ ਵੀਡੀਓ 'ਚ ਦੇਖੇ, ਚੋਰੀ ਕਰ ਲਏ ਔਰ ਮੈਂ ਖੁਦ ਵਾਲੇ ਟਿਪਸ ਦੱਸਤੇ, ਹਨਾ। ਉਹ ਵਾਲਾ ਬਿਲਕੁਲ ਵੀ ਮੇਰਾ ਚੈਨਲ ਦੇ ਵਿੱਚ ਕੁਝ ਵੀ ਨਹੀਂ ਮੈਂ ਦੱਸਦੀ ਹੈਗੀ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਜ਼ਰੂਰ ਕਰਿਆ ਕਰੋ ਤੇ ਥੰਬ ਦਾ ਜੋ ਨਿਸ਼ਾਨ ਹੈ ਉਸ ਦੇ ਉੱਤੇ ਲਾਈਕ ਕਰੋ, ਹਨਾ। ਤੇ ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਵੀ ਨਾ ਕਰਿਆ ਕਰੋ। ਫੁੱਲ ਵਾਚ ਕਰੋਗੇ ਤਾਂ ਹੀ ਤੁਹਾਨੂੰ ਵੀਡੀਓ ਦੇ ਬਾਰੇ ਪੂਰਾ ਪਤਾ ਲੱਗੂਗਾ। ਤੇ ਲੋ ਜੀ, ਗੱਲ ਕਰਦੇ ਹਾਂ ਆਪਾਂ ਪਿਸ਼ਾਬ ਦੀ। ਜਿਹੜੇ ਬੱਚੇ ਬੜੇ ਹੋ ਜਾਂਦੇ ਆ, 8ਵੀਂ ਤੱਕ ਪਹੁੰਚ ਜਾਂਦੇ ਆ, 7ਵੀਂ 8ਵੀਂ ਤੱਕ, ਲੇਕਿਨ ਉਹ ਸੁਸੂ ਬਹੁਤ ਜ਼ਿਆਦਾ ਕਰਦੇ ਆ। ਜਦੋਂ ਕੋਈ ਨੀਂਦ 'ਚ ਹੁੰਦਾ ਬੱਚਾ, ਉਹ ਵੀ ਸੁਸੂ ਕਰ ਦਿੰਦਾ ਹੈ ਤੇ ਪਤਾ ਨਹੀਂ ਲੱਗਦਾ ਬੱਚਿਆਂ ਨੂੰ। ਕੋਈ 7ਵੀਂ 8ਵੀਂ ਤੱਕ, ਯਾਨੀ 12 13 ਸਾਲ ਦੇ ਬੱਚੇ ਤੱਕ ਵੀ ਸੁਸੂ ਕਰ ਦਿੰਦੇ ਆ ਬਿਸਤਰ ਦੇ ਉੱਤੇ ਸੌਂਦੇ ਸੌਂਦੇ, ਹਨਾ। ਤੇ ਲੋ ਜੀ, ਇਹਦੇ ਵਾਸਤੇ ਇੱਕ ਘਰੇਲੂ ਨੁਸਖਾ ਲੈ ਕੇ ਆਏ ਆ ਆਪਾਂ। ਆਪਾਂ ਨੂੰ ਕਿਤੇ ਵੀ ਮਾਰਕੀਟ ਦੇ ਵਿੱਚ ਜੋ ਮਰਜ਼ੀ ਦਵਾਈਆਂ, ਮੈਡੀਸਿਨ ਖਾ ਲਓ, ਲੇਕਿਨ ਜੋ ਚੀਜ਼ ਦੇਸੀ ਦਵਾਈ ਹੈ, ਜੋ ਦੇਸੀ ਤਰੀਕਾ ਨਾ, ਜੇ ਤੁਸੀਂ ਉਹ ਨਹੀਂ ਅਪਣਾਉਂਦੇ ਜਦ ਤੱਕ ਠੀਕ ਨਹੀਂ ਹੁੰਦਾ। ਲੇਕਿਨ ਅਗਰ ਦੇਸੀ ਦਵਾਈਆਂ ਦੇ ਨਾਲ ਵੀ ਤੁਹਾਡੀ ਚੀਜ਼ ਠੀਕ ਨਹੀਂ ਹੁੰਦੀ, ਉਸ ਤੋਂ ਬਾਅਦ ਡਾਕਟਰ ਕੋਲ ਜਾਓ। ਮੈਂ ਨਹੀਂ ਕਹਿੰਦੀ ਕਿ ਡਾਕਟਰ ਕੋਲ ਨਾ ਜਾਓ, ਠੀਕ ਹੈ, ਲੇਕਿਨ ਪਹਿਲਾਂ ਜੋ ਤੁਹਾਡੇ ਘਰ ਦੇ ਵਿੱਚ ਮੌਜੂਦ ਚੀਜ਼ਾਂ ਨਾ, ਤੁਸੀਂ ਉਹ ਇਸਤੇਮਾਲ ਕਰਿਆ ਕਰੋ, ਉਹਦੇ ਲਈ ਕਾਫੀ ਫਾਇਦਾ ਹੁੰਦਾ ਹੈ। ਔਰ ਉਹਨਾਂ ਦੇ ਵਿੱਚ ਕਾਫੀ ਮਿਨਰਲ ਹੁੰਦੇ ਆ, ਕਾਫੀ ਤੱਤ ਪਾਏ ਜਾਂਦੇ ਆ। ਮਿਨਰਲ ਕਹਿਣ ਦਾ ਮਤਲਬ ਹੈ ਤੱਤ, ਹਨਾ। ਤੇ ਲੋ ਜੀ, ਸ਼ੁਰੂ ਕਰਦੇ ਹਾਂ ਆਪਾਂ। ਤੇ ਲੋ ਜੀ, ਆਪਾਂ ਨੇ ਕਿਆ ਕਰਨਾ ਜੀ, ਆਪਾਂ ਨੇ ਲੈਣੇ ਆ ਛੁਹਾਰੇ। ਛੁਹਾਰੇ ਤੁਹਾਨੂੰ ਪਤਾ ਨਾ, ਕਿਤੇ ਵੀ ਬਾਜ਼ਾਰ ਚੋਂ, ਕਿਤੇ ਵੀ ਪੰਸਾਰੀ ਕੀ ਦੁਕਾਨ ਤੋਂ ਤੁਹਾਨੂੰ ਸੁੱਕੇ ਵੇ ਛੁਹਾਰੇ, ਜੋ ਕਿ ਸੁਕਾ ਕੇ ਛੁਹਾਰੇ ਰੱਖੇ ਵੇ ਹੁੰਦੇ ਆ ਨਾ, ਉਹ ਵਾਲੇ ਛੁਹਾਰੇ ਮਿਲ ਜਾਣੇ ਆ ਤੁਹਾਨੂੰ। ਤੁਸੀਂ ਉਹ ਵਾਲੇ ਛੁਹਾਰੇ ਲੈ ਲਓ, ਤੁਸੀਂ 100 ਰੁਪਏ ਦੇ ਲੈ ਲਓ, 200 ਦੇ ਲੈ ਲਓ, ਹਨਾ। ਤੇ ਤੁਸੀਂ ਕਰਨਾ ਕਿਆ ਹੈ, ਡੇਲੀ ਰਾਤ ਨੂੰ ਚਾਰ ਛੁਹਾਰੇ ਲੈਣੇ ਆ ਆਪਾਂ ਨੇ। ਡੇਲੀ ਰਾਤ ਨੂੰ ਚਾਰ ਛੁਹਾਰੇ ਲੈ ਕੇ ਉਹਨਾਂ ਨੂੰ ਇੱਕ ਗਲਾਸ ਲੈਣਾ ਦੁੱਧ ਦਾ। ਤੁਸੀਂ ਪਾਈਆ ਦੁੱਧ ਵੀ ਲੈ ਸਕਦੇ ਹੋ, ਇੱਕ ਗਲਾਸ ਲੈ ਲਓ, ਅੱਧਾ ਗਲਾਸ ਲੈ ਲਓ, ਜਿੰਨਾ ਤੁਹਾਡੇ ਘਰ ਦੇ ਵਿੱਚ ਹੈਗਾ, ਹਨਾ। ਲੇਕਿਨ ਤੁਸੀਂ ਦਵਾਈ ਦੇ ਲਈ ਦੁੱਧ ਜ਼ਰੂਰ ਦੇਣਾ ਜੀ ਬੱਚੇ ਨੂੰ। ਇਹ ਨਹੀਂ ਹੈ ਵੀ ਚਲੋ ਤੁਹਾਡੇ ਘਰ ਦੇ ਵਿੱਚ ਦੁੱਧ ਨਹੀਂ ਹੈ, ਤੁਸੀਂ ਔਖੇ ਸੌਖੇ ਹੋ ਕੇ ਦਵਾਈਆਂ ਤੋਂ ਖਹਿੜਾ ਵੀ ਤੁਹਾਡਾ ਛੁੱਟੂਗਾ, ਹਨਾ। ਤੁਸੀਂ ਉਹੀ ਦੁੱਧ ਲਾ ਦਿਓ ਬੱਚੇ ਦਾ ਇੱਕ ਮਹੀਨੇ ਵਾਸਤੇ। ਤੁਸੀਂ ਲੈਣਾ ਅੱਧਾ ਗਲਾਸ ਦੁੱਧ ਦਾ ਤੇ ਉਹਦੇ ਵਿੱਚ ਪਾਣੇ ਆ ਚਾਰ ਛੁਹਾਰੇ। ਤੁਸੀਂ ਚੰਗੀ ਤਰ੍ਹਾਂ ਗੈਸ ਦੇ ਉੱਤੇ ਰੱਖੋ ਤੇ ਚੰਗੀ ਤਰ੍ਹਾਂ ਉਹਨੂੰ ਰਝਾਓ, ਐਨ ਚੰਗੀ ਤਰ੍ਹਾਂ। ਬਾਲੀਆਂ, ਤਿੰਨ ਚਾਰ ਬਾਲੀਆਂ ਆ ਜੂਗੀਆਂ ਨਾ ਜਦੋਂ ਦੁੱਧ ਦੀਆਂ, ਤੇ ਤੁਸੀਂ ਗੈਸ ਘੱਟ ਕਰਕੇ ਤਿੰਨ ਚਾਰ ਉਬਾਲੀਆਂ ਦਵਾਓ ਤੇ ਜੋ ਵਿੱਚ ਛੁਹਾਰੇ ਆ ਨਾ, ਉਹ ਚੰਗੀ ਤਰ੍ਹਾਂ ਉਬਾਲਣੇ ਆ ਦੁੱਧ ਦੇ ਵਿੱਚ। ਚੰਗੀ ਤਰ੍ਹਾਂ ਉਬਾਲਣ ਤੋਂ ਬਾਅਦ ਆਪਾਂ ਇੱਕ ਗਲਾਸ 'ਚ ਕੱਢ ਦੋ ਦੁੱਧ ਨੂੰ ਤੇ ਵਿੱਚੇ ਛੁਹਾਰੇ ਗੇਰ ਦੋ, ਹਨਾ। ਤੇ ਫਿਰ ਆਪਾਂ ਬੱਚੇ ਨੂੰ ਡੇਲੀ ਪਿਲਾਣਾ ਜੀ ਇਹ ਵਾਲਾ ਦੁੱਧ, ਛੁਹਾਰਿਆਂ ਦਾ ਉਬਲਿਆ ਹੋਇਆ ਦੁੱਧ ਤੁਸੀਂ ਬੱਚੇ ਨੂੰ ਡੇਲੀ ਲਗਾਤਾਰ 1 ਮਹੀਨਾ ਪਿਲਾਓ। ਤੇ ਜਿਹੜੇ ਛੁਹਾਰੇ ਆ ਨੀਚੇ, ਉਹ ਵੀ ਖਾਣੇ ਆ, ਉਹ ਵੀ ਸਿੱਟਣੇ ਨਹੀਂ ਹੈਗੇ ਉਬਲੇ ਹੋਏ। ਪਹਿਲਾਂ ਤੁਸੀਂ ਦੁੱਧ ਪੀਣਾ, ਫਿਰ ਤੁਸੀਂ ਉਬਲੇ ਹੋਏ ਛੁਹਾਰੇ ਵੀ ਨਾਲੇ ਖਿਲਾਣੇ ਆ ਬੱਚੇ ਨੂੰ, ਜਿਹੜਾ ਬੱਚਾ ਸੁਸੂ ਕਰਦਾ ਹੈ। ਤੁਸੀਂ 1 ਮਹੀਨੇ ਦੇ ਵਿੱਚ ਇਹ ਵਾਲੀ ਟਿਪਸ, ਇਹ ਵਾਲਾ ਤਰੀਕਾ ਅਪਣਾ ਕੇ ਦੇਖੋ, ਫਿਰ ਤੁਸੀਂ ਕਿਹੋ ਮੈਨੂੰ ਕਮੈਂਟਾਂ ਦੇ ਰਾਹੀਂ ਵੀ ਤੁਹਾਡਾ ਬੱਚਾ ਸੁਸੂ ਕਰਨੋਂ ਹਟ ਗਿਆ। ਕਿਉਂਕਿ ਜੋ ਅੰਦਰਲੀਆਂ ਕਮਜ਼ੋਰੀਆਂ ਹੁੰਦੀਆਂ, ਵੀਕਨੈਸ ਹੁੰਦੀ ਆ ਬੱਚੇ ਨੂੰ, ਉਹ ਕਿਸੇ ਨੂੰ ਦਿਖਾਈ ਨਹੀਂ ਦਿੰਦੀ ਹੈਗੀ। ਤੇ ਦੁੱਧ ਦੇ ਵਿੱਚ ਕਾਫੀ ਹੱਦ ਤੱਕ ਤੱਤ ਹੁੰਦੇ ਆ, ਕੈਲਸ਼ੀਅਮ ਹੁੰਦਾ ਹੈ ਤੇ ਇਹ ਕਹਿੰਦੇ ਆ ਨਾ, ਤੱਤਾਂ ਦਾ ਭਰਪੂਰ ਹੁੰਦਾ ਦੁੱਧ। ਦੁੱਧ ਕਾਫੀ ਹੱਦ ਤੱਕ ਫਾਇਦੇਮੰਦ ਹੁੰਦਾ ਬੱਚੇ ਨੂੰ ਦੇਣਾ ਤੇ ਖਾਸ ਕਰਕੇ ਵਿੱਚ ਉਬਲੇ ਹੋਏ, ਸੌਰੀ, ਛੁਹਾਰੇ ਗੇਰ ਕੇ ਉਬਾਲਣਾ ਦੁੱਧ। ਫਿਰ ਦੇਖੋ ਤੁਸੀਂ ਦੁੱਧ ਕਿੰਨਾ ਵਧੀਆ ਔਰ ਸਵਾਦ ਵੀ ਲੱਗੂਗਾ ਪੀਣੇ ਨੂੰ ਬੱਚੇ ਨੂੰ, ਬੱਚਾ ਫਟਾਫਟ ਪੀਊਗਾ ਵੀ ਤੇ ਬੱਚਾ ਬਿਲਕੁਲ ਤੰਦਰੁਸਤ ਵੀ ਹੋਊਗਾ, ਹੈਲਦੀ ਵੀ ਹੋਊਗਾ ਔਰ ਸੁਸੂ ਕਰਨ ਤੋਂ ਬਿਲਕੁਲ ਬੱਚਾ ਹਟ ਜਾਊਗਾ। ਇੱਕ ਮਹੀਨਾ ਤੁਸੀਂ ਇਹ ਵਾਲਾ ਤਰੀਕਾ ਅਪਣਾ ਕੇ ਦੇਖੋ, ਦੁੱਧ ਦੇ ਵਿੱਚ ਚਾਰ ਛੁਹਾਰੇ ਡੇਲੀ ਉਬਾਲ ਕੇ ਬੱਚੇ ਨੂੰ ਉਹ ਦਿਓ, ਦੁੱਧ ਵੀ ਪੀਣਾ ਤੇ ਛੁਹਾਰੇ ਵੀ ਖਾਣੇ ਆ ਉਬਲੇ ਹੋਏ। ਤੁਸੀਂ ਇੱਕ ਮਹੀਨਾ ਇਹ ਵਾਲਾ ਟ੍ਰਿਕ ਅਪਣਾ ਕੇ ਦੇਖੋ ਜੀ। ਤੇ ਜੇ ਤੁਹਾਡਾ ਬੱਚਾ ਸੁਸੂ ਕਰਨੋਂ ਹਟ ਗਿਆ, ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਡਾ ਟਿਪਸ ਕਿੱਦਾਂ ਦਾ ਲੱਗਿਆ ਮੇਰਾ, ਸੌਰੀ। ਤੇ ਚਲੋ ਜੀ, ਬਾਏ, ਇੱਕ ਨਵੇਂ ਟਿਪਸ ਦੇ ਨਾਲ ਫੇਰ ਮਿਲਦੇ ਆ, ਤਦ ਤੱਕ ਕੇ ਲਈ ਬਾਏ।